ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਹੁੰਦਾ ਹੈ। ਕੋਈ ਸਤਿ ਸ਼੍ਰੀ ਅਕਾਲ।
ਮਾਸੜ ਜੀ, ਨਹੀਂ, ਮਾਸਰੀ ਅਕਾਲ, ਸਾਸੜ ਜੀ ਮਾਸਰੀ ਅਕਾਲ। ਸਾਸੜ ਜੀ ਮਾਸਰੀ ਅਕਾਲ।
ਮਾਸਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਮਾਸਰੀ ਅਕਾਲ।
ਕਈ ਕਹਿੰਦੇ ਆਸ਼ੀ ਅਕਾਲ। ਇਹ ਆਸ਼ੀ ਅਕਾਲ ਕੀ ਹੁੰਦੀ, ਮੈਨੂੰ ਤੇ ਨਹੀਂ ਪਤਾ ਲੱਗਦਾ। ਆਸ਼ੀ ਅਕਾਲ, ਸਤਿ ਸ਼੍ਰੀ ਅਕਾਲ, ਕਈ ਸ਼ਸ਼ੀ ਅਕਾਲ।
ਨਹੀਂ, ਏਦਾਂ ਕਰਕੇ ਨਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਸ਼ੀ ਅਕਾਲ ਕੀ ਹੁੰਦਾ ਭਲਾ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਵਧੀਆ ਹੈ ਫਿਰ। ਸਤਿ ਸ੍ਰੀ ਅਕਾਲ ਹੁੰਦਾ ਵੈਸੇ ਤਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ਼ੀ, ਆਸ਼ੀ ਮੈਨੂੰ ਤੇ ਜਿਹੜਾ ਵੀ ਆਸ਼ੀ ਕਹਿੰਦੇ ਨੇ, ਜਿਹੜੇ ਵਿੱਚ ਉਹਦੇ ਮੈਨੂੰ ਇੰਝ ਲੱਗਦਾ ਜਿੱਦਾਂ ਕਹਿੰਦੇ ਆਸ਼ਿਕਾ, ਆਸ਼ਿਕਾ। ਅੱਜ ਮੇਰੀ ਤੇ ਵਰੁਣ ਦੀ ਮੈਚਿੰਗ ਹੋਈ। ਵਰੁਣ, ਮੇਰੀ ਚੁੰਨੀ ਦੇ ਨਾਲ ਹੈ ਮੈਚਿੰਗ ਹੋ ਗਈ ਹੈ। ਇਹ ਕਿੱਦਾਂ ਹੋ ਗਿਆ ਵੀ?
ਇਹ ਕੁਦਰਤੀ ਆ।
ਕੁਦਰਤੀ ਆ।
ਹਾਂ।
ਚਲੋ, ਠੀਕ ਹੈ। ਸੋ ਅੱਜ ਚੱਲੇ ਆਂ ਜੀ ਆਪਾਂ। ਸਾਨੂੰ ਵਰੁਣ ਨੇ ਕਹਿਣਾ, ਅਸੀਂ ਤੇ ਰੋਜ਼ ਚੜ੍ਹਾਉਣ ਹੀ ਜਾਂਦੇ ਕਿਸੇ ਨਾ ਕਿਸੇ ਨੂੰ।
ਹਾਂ, ਮੈਂ ਤਾਂ
ਬਹੁਤੇ ਵਲੌਗ ਤੇ ਸਾਡੇ ਇਹੀ ਕਿੰਨੇ ਹੀ ਬਣ ਜਾਂਦੇ ਕਿ ਅਸੀਂ ਏਅਰਪੋਰਟ ਨੂੰ ਹੀ ਤੁਰੇ ਹੁੰਦੇ ਕਿਸੇ ਨੂੰ ਲੈਣ ਤੇ ਕਿਸੇ ਨੂੰ ਛੱਡਣ।
ਉਹਨਾਂ ਤੁਹਾਡਾ ਇਹੀ ਕੰਮ ਲਿਖ ਕੇ ਭੇਜਿਆ ਰੱਬ ਨੇ ਕਿ ਤੁਸੀਂ ਚੜ੍ਹਾਉਣ ਜਾਣਾ ਜੇ, ਚੜ੍ਹਨ ਨਹੀਂ ਜਾਣਾ ਉੱਤੇ।
ਕਿੰਨਾ ਨੈਗੇਟਿਵ ਹੈ ਨਾ ਤੂੰ।
ਨਹੀਂ ਚਲੋ, ਉਹ ਤੇ ਚੜ੍ਹਨ ਨੂੰ ਕੀ ਹੈ ਨਾ, ਜਾ
ਆਹੀ ਮਹੀਨੇ ਸਾਡਾ ਪਾਸਪੋਰਟ ਬਣ ਕੇ ਵੀਜ਼ਾ ਆ ਜੇ ਸਾਡਾ।
ਪਾਸਪੋਰਟ ਤੇ ਬਣ ਗਿਆ ਤੇਰਾ।
ਵੀਜ਼ਾ ਆ ਜੇ ਅੱਜ ਇਸ ਮਹੀਨੇ ਚ।
ਕਿੱਥੋਂ ਆ ਜੇ ਵੀਜ਼ਾ?
ਅਮਰੀਕਾ ਦਾ ਆ ਜੇ।
ਅਮਰੀਕਾ ਦਾ ਆ ਜੇ।
ਮੈਂ ਕਿਹਾ ਤਾਂ ਤਾਂ ਹੋ ਜਾਏਗੀ।
ਅਮਰੀਕਾ ਦੇ ਇਹ ਬਾਬਿਆਂ ਦੀ ਜੈ ਜੈਕਾਰ, ਬਾਬੇ ਓਵਰ ਹੋ ਗਏ ਨੇ, ਏਜ ਤੁਹਾਡੀ ਓਵਰ ਹੋ ਜਾਣੀ ਜੀ ਇਸ ਸਾਲ, ਇਸ ਸਾਲ 20 ਸਾਲ ਤੱਕ ਹੀ ਤੁਸੀਂ, 20 ਸਾਲ ਤੱਕ ਹੀ ਤੁਸੀਂ ਜਾ ਸਕਦੇ ਜੀ।
ਜੈ ਜੈਕਾਰ ਹੋ ਜਾਏਗੀ ਬਾਬਿਆਂ ਦੀ। ਬਾਬਾ ਜੀ, ਇਹ ਧੱਕਾ ਕਰਨ ਡਏ ਤੁਸੀਂ।
ਜਿਹੜੀ ਲਾਈਨ 'ਚ ਅਸੀਂ ਲੱਗੇ ਆ ਨਾ, ਉਹ ਲਾਈਨ 'ਚ ਤੁਸੀਂ 20 ਸਾਲ ਤੱਕ ਹੀ ਜਾ ਸਕਦੇ ਜੀ, ਹੋਰ ਦਾ ਕੀ ਪਤਾ। ਚਲੋ।
ਬਾਬਾ ਜੀ ਕਿਰਪਾ ਕਰੋ, ਐਤਕੀ ਇਸ ਸਾਲ ਕੱਢ ਲਓ ਕੰਡਾ। ਨਹੀਂ ਤਾਂ ਦਾਸ ਹੋਣੀ ਇੱਥੇ ਰਹਿ
ਤੇ ਜਿਹੜੀ ਪੜ੍ਹਾਈ ਕਰਨ ਡਏ ਉਹ ਕਿੱਧਰ ਨੂੰ ਜਾਣੀ ਆ?
ਪੜ੍ਹਾਈ ਹੋ ਜਾਣੀ, ਪਹਿਲਾਂ ਬਾਹਰ ਤੇ ਜਾਈਏ।
ਉਹ ਬਾਹਰ ਬਾਬਾ ਬੜਾ ਔਖਾ ਹੀ ਕੰਮ, ਉੱਥੇ ਕੋਈ ਸੌਖਾ ਨਹੀਂ ਹੈਗਾ, ਨਿਆਣੇ ਰੋਣ ਡਏ ਵਿਚਾਰੇ। ਉਹ ਤੇਰੇ ਨਾਨਾ ਜੀ ਤੇਰੇ ਦੱਸਦੇ ਨਹੀਂ ਆ ਵੀ ਤੇਰੇ ਸਾਹਮਣੇ ਦੱਸਦੇ ਕੀ ਕਹਿੰਦੇ ਕਿ ਕਈ ਵਾਰ ਬੱਚੇ ਵਿਚਾਰੇ ਰੋਂਦੇ ਵੀ, "ਬਾਪੂ ਜੀ, ਸਾਨੂੰ ਕੋਈ ਕੰਮ ਦਵਾ ਦਿਓ।" ਮੰਮੀ ਵੀ ਦੱਸਦੇ ਕਿ ਪਾਰਕ 'ਚ ਇਸ ਤਰ੍ਹਾਂ ਕੁੜੀਆਂ ਆਉਂਦੀਆਂ, ਉਹ ਵੀ ਕਹਿੰਦੇ ਆ ਵੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਬਾਹਰ ਬਾਹਰ ਕਰਦੇ, ਪਰ ਬਾਹਰ ਔਖਾ ਵੀ ਬੜਾ ਆ। ਤੇ ਚਲੋ ਜਿਹੜੇ ਪਹਿਲੋਂ ਦੇ ਗਏ ਉਹ ਤੇ ਚਲੋ ਵਿਚਾਰੇ ਸੈੱਟ ਆ, ਪਰ ਮਿਹਨਤ ਕਰਨੀ ਪੈਂਦੀ ਬੱਚਿਆਂ ਨੂੰ, ਫਿਰ ਹੌਲੀ ਹੌਲੀ ਜਾ ਕੇ ਕਿਤੇ ਸਟੈਂਡ ਹੁੰਦੇ ਆ। ਐਡਾ ਈਜ਼ੀ ਵੀ ਨਹੀਂ ਹੈਗਾ, ਪਰ ਚਾਅ ਬੜਾ ਨਿਆਣਿਆਂ ਨੂੰ ਬਾਹਰ ਜਾਣ ਦਾ, ਪਤਾ ਨਹੀਂ ਕਿਉਂ। ਮੈਨੂੰ ਤੇ ਮਾਸਾ ਨਹੀਂ ਹੈਗਾ, ਮੈਨੂੰ ਤੇ ਆਫਰਾਂ ਆਉਂਦੀਆਂ, ਮੈਂ ਤੇ ਜਾਂਦੀ ਨਹੀਂ।
ਮੈਨੂੰ ਲੱਗਦਾ ਮੈਂ ਹੀ ਆ ਇੱਕ ਜਿਹੜੀ ਹਰ ਵਾਰੀ ਨਾ ਕਰਦੀ ਵੀ ਨਹੀਂ, ਮੈਂ ਨਹੀਂ ਜਾਣਾ। ਮੈਂ ਨਹੀਂ ਜਾਣਾ।
ਤੁਹਾਡੇ ਕਰਕੇ ਨਹੀਂ ਬਣਨ ਡਿਆ ਸਾਡਾ ਬਾਹਰ ਦਾ।
ਹੈਂ?
ਤੁਹਾਡੇ ਕਰਕੇ ਬਾਹਰ ਦਾ ਕੰਮ ਨਹੀਂ ਬਣਨ ਡਿਆ ਸਾਡਾ।
ਮੇਰੇ ਕਰਕੇ?
ਤੁਸੀਂ ਨਾ ਕਹਿਣੀ ਛੱਡ ਦੋ, ਬਣ ਜਾਏਗਾ।
ਅੱਛਾ, ਬਾਬਾ ਨਿਰਮਲ, ਬਾਬਾ ਵਰੁਣ। ਅੱਛਾ, ਫਿਰ ਕਿਰਪਾ ਜੇ ਮੈਂ ਹਾਂ ਕਹਿਣੀ ਸ਼ੁਰੂ ਕਰ ਨਹੀਂ ਤੇ ਜੇ ਮੈਂ ਹਾਂ ਕਰਨੀ ਸ਼ੁਰੂ ਕਰਦਾ ਵੀ ਹਾਂ, ਫਿਰ ਕਿਰਪਾ ਹੋਣੀ ਸ਼ੁਰੂ ਹੋ ਜਾਊਗੀ।
ਭਾਈ ਸਾਹਿਬ, ਭਾਈ ਬਾਬਾ ਵਰੁਣ ਸਿੰਘ ਜੀ ਪੱਕੇ ਗੁਰਦਾਸਪੁਰ ਵਾਲੇ। ਮੈਂ ਕਿਹਾ ਮਹੀਨੇ ਚ ਬਣ ਜਾਊਗਾ। ਮੈਂ ਕਿਹਾ
ਕਿਰਪਾ ਹੋਣੀ, ਉੱਤੋਂ ਡਿੱਗਣੇ ਪੈਸੇ ਸ਼ੁਰੂ ਹੋ ਜਾਣਗੇ, ਵੀਜ਼ੇ ਤੇ ਵੀਜ਼ੇ ਆਉਣੇ ਸ਼ੁਰੂ ਹੋ ਜਾਣਗੇ, ਕਦੀ ਇੰਗਲੈਂਡ ਦਾ, ਕਦੀ ਅਮਰੀਕਾ ਦਾ, ਕਦੀ
ਮੈਂ ਕਿਹਾ ਕਿਰਪਾ ਹੋਏਗੀ, ਕਿਰਪਾ ਹੋਏਗੀ, ਕਿਰਪਾ।
ਢੇਰ ਲੱਗ ਜਾਣਗੇ।
ਸਵਿਟਜ਼ਰਲੈਂਡ ਦਾ।
ਵਾਹਿਗੁਰੂ।
ਚਲੋ, ਸੋ ਅੱਜ ਫੇਰ ਰੋਡ ਸਾਡੀ ਏਅਰਪੋਰਟ ਗਿਆ ਤੇ ਹੁਣ ਤੁਹਾਨੂੰ ਮਿਲਾਉਂਦੇ ਆ ਜਾ ਕੇ ਉੱਥੇ ਕਿਹਨੂੰ ਅਸੀਂ ਚੜਾਉਣ ਚੱਲੇ ਆ।
ਚਲ।
ਕੋਈ ਮਹਾਨ ਹੀ ਬੰਦਾ ਚੱਲਿਆ ਇਹ ਬਾਹਰ ਨੂੰ, ਛੱਡ ਕੇ ਚੱਲਿਆ ਸਾਨੂੰ।
ਮਹਾਨ ਹੀ ਬੰਦਾ ਚੱਲਿਆ। ਉਹਦੇ ਪਿੱਛੇ ਸੰਗਤ ਇੰਨੀ ਜਾ ਰਹੀ ਆ ਵੀ ਉਹ ਇੰਝ ਜਿਸ ਤਰ੍ਹਾਂ ਉਹ ਜਾਣ ਨਹੀਂ ਡਿਆ ਹੁੰਦਾ, ਕੋਈ ਐਮਐਲਏ ਨਹੀਂ ਚੜਨ ਆਇਆ ਹੁੰਦਾ ਏਅਰਪੋਰਟ ਤੇ, ਓਨੀ ਫੋਰਸ ਉਹਦੇ ਨਾਲ ਚੱਲੀ ਅੱਜ।
ਮੈਂ ਕਿਹਾ ਵਾਕੇ ਹਾਂ। ਤੇ ਇਹ ਮੁੰਡਾ ਦੀ ਵੀ ਡਰ ਜੀ, ਭਾਜੀ ਕੀ ਹੋ ਗਿਆ?
ਆ ਏਅਰਪੋਰਟ ਆ ਉਹਨਾਂ ਨੇ ਕਹਿਣਾ ਵੀ ਇਹ ਇੰਨੀ ਦੁਨੀਆ ਹੀ ਪਤਾ ਨਹੀਂ, ਪਹਿਲਾਂ ਤਾਂ ਲੋਕਾਂ ਨੇ ਸੋਚੀ ਪੈ ਜਾਣਾ ਵੀ ਪਤਾ ਨਹੀਂ ਜਾਣਾ ਕਿੰਨੇ ਆ, ਕਿਉਂਕਿ ਅਸੀਂ ਵੀ ਜਦੋਂ ਏਅਰਪੋਰਟ ਤੇ ਜਾਂਦੇ ਨਾ ਤਾਂ ਕਈ ਵਾਰ ਅਸੀਂ ਵੇਖਦੇ ਆ।
ਉਹਨਾਂ ਨੇ ਘਰੇ ਬਰਾਤ ਹੀ ਚੱਲੀ ਬਾਹਰ ਨੂੰ, ਘਰੇ ਬਾਹਰ ਵਿਆਹ ਧਰਿਆ ਵਾ। ਐਂਡ ਤੇ ਜੀ ਨਾ ਨਿੱਕ ਇੱਕ ਨਾ, ਚਲੋ ਛੱਡੋ।
ਸਸਪੈਂਸ ਰੱਖਣਾ। ਦੱਸਿਓ ਭਲਾ ਹਨਾ, ਕਮੈਂਟ ਕਰਕੇ ਦੱਸਿਓ ਪਹਿਲੇ ਦੋ ਬਾਅਦ ਚ ਤਾਂ
ਲਓ ਭਾਜੀ, ਭਾਜੀ ਨਿਕਲੋ, ਭਾਜੀ ਨਿਕਲੋ, ਨਿਕਲੋ ਭਾਜੀ ਨਿਕਲੋ।
ਬਾਜੀ ਹੁਣ ਅਗਲਾ ਨਹੀਂ ਜਾਣ ਦਿੰਦਾ ਹੋਵੇ ਤਾਂ ਨਿਕਲੇ। ਸੋ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕੌਣ ਜਾ ਰਿਹਾ ਹੋਊਗਾ ਜਿਹਦੇ ਪਰ ਐਂਡ ਤੇ ਪਤਾ ਲੱਗ ਹੀ ਜਾਣਾ ਕੌਣ ਚੱਲਿਆ।
ਇਹ ਤੋਂ ਪਹਿਲਾਂ ਲੋਕੀ ਵੀਡੀਓ ਵੇਖਣ, ਲੋਕੀ ਸਭ ਤੋਂ ਐਂਡ ਤੇ ਜਾਣ ਕੌਣ ਗਿਆ ਈ ਉਹ।
ਤੇ ਕੌਣ ਗਿਆ? ਨਹੀਂ, ਅਸੀਂ ਦੱਸਣਾ ਹੀ ਨਹੀਂ ਇਸ ਵਲੌਗ 'ਚ, ਅਸੀਂ ਦੱਸਣਾ ਹੀ ਨਹੀਂ ਕੌਣ ਗਿਆ ਤੇ ਤੁਹਾਨੂੰ ਸਾਰਾ ਹੀ ਵੇਖਣਾ।
ਤੁਸੀਂ ਗੈਸ ਕਰਕੇ ਪੁੱਛ ਆਪਣਾ, ਆਪਾਂ ਇੱਦਾਂ ਕੈਮਰਾ ਘੁਮਾਈ ਜਾਣਾ, ਤੁਸੀਂ ਆਪਣੇ ਆਪ ਗੈਸ ਕਰਨਾ ਕੁਛ।
ਗੈਸ ਕਰਕੇ ਦੱਸਿਓ ਕਿ ਕੌਣ ਗਿਆ ਹੋਊਗਾ। ਕੈਮਰਾ ਘੁਮਾਈ ਜਾਣਾ, ਤੁਸੀਂ ਲੱਭ ਲਿਓ ਵੀ ਕੌਣ ਚੱਲਿਆ ਹੋਊਗਾ। ਸੋ ਕਾਫੀ ਜਣੇ ਉਹ ਤੇ ਇੰਝ ਜਿਸ ਤਰ੍ਹਾਂ ਵੀ ਸਾਡਾ ਮੰਤਰੀ ਚੱਲਿਆ ਬਾਹਰ, ਕਿਉਂਕਿ ਇੰਨੇ ਜਣੇ ਉਹਨੂੰ ਚੜਾਉਣ ਆ ਰਹੇ ਆ।
ਉਹ ਮੰਤਰੀ ਸਾਹਿਬ ਵੀ ਸਾਡੇ
ਤੇ ਮੰਤਰੀ ਸਾਹਿਬ ਜਾ ਰਹੇ ਆ ਸਾਡੇ।
ਕਿਤੇ ਪਾਠ ਵੀ ਕਰਨ ਦੀ ਬਸ ਮੇਰਾ ਹੀ ਟਾਈਮ ਪਾਸ ਕਰ।
ਮੇਨ ਮੰਤਰੀ ਭਾਈ,
ਹਾਂ, ਮੰਤਰੀ ਭਾਜੀ।
ਮੰਤਰੀ ਭਾਈ ਵਾਕਈ ਮੰਤਰੀ ਭਾਈ ਆ।
ਚਲੋ ਮਿਲਾਉਣੇ ਆ ਤੁਹਾਨੂੰ ਹੁਣ ਆਪਾਂ ਏਅਰਪੋਰਟ ਤੇ ਹੀ ਜਾ ਕੇ।
ਬਸ ਹੋਰ
ਸਭ ਦੌੜਾਂ ਲੱਗੀਆਂ ਇੱਧਰੋਂ ਉੱਧਰੋਂ।
ਜਿਹੜਾ ਵੀ ਬੰਦਾ ਬਾਹਰ ਨੂੰ ਤੁਰੀ ਜਾਂਦਾ ਵਾ,
ਵਰੁਣ ਕਹਿੰਦਾ ਕਿ ਆ ਇਹ ਮੰਮਾ ਪਤਾ ਨੀ ਕਿੰਨੇ ਕੁ ਜਣਿਆਂ ਨੂੰ ਚੜਾਉਣ ਜਾਣਾ, ਕਦੀ ਕਿਸੇ ਨੂੰ ਲੈ ਆਓ, ਕਦੀ ਕਿਸੇ ਨੂੰ ਛੱਡ ਆਓ, ਕਦੀ ਕਿਸੇ ਨੂੰ ਲੈ ਆਓ।
ਵਾਕਈ ਕਦੀ ਚੜਾਓ ਕਦੀ ਲੈ ਆਓ, ਕਦੀ ਚੜਾਓ ਕਦੀ ਲੈ ਆਓ, ਆਹੀ ਕੰਮ ਚੱਲਦਾ ਰਹਿੰਦਾ।
ਜਿੱਦਣ ਤੁਸੀਂ ਜਾਣਾ ਉਦਣ ਗੱਡੀ ਏਅਰਪੋਰਟ ਤੇ ਹੀ ਲਾ ਜਿਓ, ਕਿਉਂਕਿ ਤੇਰੇ ਮੰਮਾ ਕਹਿੰਦੇ ਮੈਂ ਆ ਜਾਣਾ ਨਾਲ ਹੀ, ਤੇ ਤੂੰ ਨਾਲ ਆ ਜੀ, ਕਿਉਂਕਿ ਤੂੰ ਆਪਣੀ ਸਟੱਡੀ ਪੂਰੀ ਕਰਨੀ ਆ।
ਨਹੀਂ, ਜਦੋਂ ਅਸੀਂ ਗਏ ਤੇ ਅਸੀਂ ਤਾਂ ਬੜੇ ਜਣਿਆਂ ਨੇ ਫਿਰ ਜਾਣਾ। ਚਲੋ ਜਦੋਂ ਵੀ ਗਏ
ਨਹੀਂ, ਤੂੰ ਸਟੱਡੀ ਪੂਰੀ ਕਰਨੀ ਆ ਤੇ ਤੇਰੇ
ਮੈਂ ਕਿਹਾ ਉਦੋਂ ਦੇ ਨਾ
ਅਸੀਂ ਤਾਂ ਫਿਰ ਟਰੈਵਲ ਨਾ, ਨਹੀਂ ਨਹੀਂ, ਸਾਨੂੰ ਗੱਡੀਆਂ ਦੀ ਲੋੜ ਨਹੀਂ, ਅਸੀਂ ਟਰੈਵਲ ਟੈਂਪੂ ਕਰਕੇ ਜਾਣਾ।
ਮੰਮਾ ਨੇ ਵਾਪਸ ਆ ਜਾਣਾ ਆ।
ਅਸੀਂ ਕਰਨੀ ਬੱਸ,
ਰੋਡਵੇਜ਼ ਦੀ,
ਰੋਡਵੇਜ ਦੀ ਵੀ ਨਹੀਂ, ਉਹ ਸਰਕਾਰੀ ਨਹੀਂ ਹੁੰਦੀ, ਆਪਾਂ ਪ੍ਰਾਈਵੇਟ ਬੱਸ ਕਰਨੀ, ਲੱਦ ਕੇ ਚਲੋ ਆਇਓ ਚੱਲੀਏ।
ਰੋਡਵੇਜ਼ ਦੀ ਬਣੂਗੀ। ਹਾਂ।
ਉੱਥੇ ਲਿਖ ਦੇਣਾ ਜੈ ਅਮਰੀਕਾ।
ਚਲੋ ਜੀ, ਆ ਗਿਆ ਅੱਗੇ ਟੋਲ।
ਜਾਂਦੇ ਜਾਂਦੇ ਆਪਣਾ ਭਜਨ ਪਾਠ ਕਰਦੇ ਜਾਣਾ ਫਿਰ ਬੱਸ 'ਚ।
ਕਿਹੜਾ?
ਲੋਕਾਂ ਨੇ ਕਹਿਣਾ ਖਰੇ ਪਤਾ ਨਹੀਂ ਕਿੱਧਰ ਨੂੰ ਚੱਲੇ ਆ, ਲੋਕਾਂ ਨੇ ਕਹਿਣਾ ਖਰੇ ਗੁਰੂ ਧਾਮ ਦੇ ਦਰਸ਼ਨ ਕਰਨ ਨੂੰ ਚੱਲੇ।
ਹੇਮਕੁੰਟ ਸਾਹਿਬ ਨੂੰ ਚੱਲੇ ਆ।
ਫਿਰ ਪਾਉਣੀ ਆਪਾਂ ਆਪਣੀ ਬੱਸ ਏਅਰਪੋਰਟ ਵੱਲ ਨੂੰ, ਉਹਨਾਂ ਨੇ ਹੈਰਾਨ ਹੋਣਾ, ਕਹਿਣਾ ਲੈ ਬਈ ਇਹ ਤੇ ਸੰਗਤ ਹੀ ਬੜੀ ਵਧੀਆ ਚੱਲੀ ਏ ਬਾਹਰ ਨੂੰ, ਇਹ ਸੰਭਾਲ ਕੇ ਰੱਖੋ ਇਹ ਸੰਗਤ ਨੂੰ।
ਇੱਧਰ ਬਾਹਰ।
ਮੈਂ ਕਿਹਾ ਨਾ ਕੋਈ ਜਹਾਜ਼ 'ਚ ਜਿਹੜਾ ਗੋਰਾ ਹੋਏਗਾ ਨਾ, ਚੜ੍ਹਦਾ ਹੋਏਗਾ, ਅੰਗਰੇਜ਼ੀ ਬੋਲਦਾ ਹੋਏਗਾ, ਜਦੋਂ ਨਿਕਲੂਗਾ ਨਾ ਉਹ ਕਹਿੰਦਾ ਵਾਹਿਗੁਰੂ ਵਾਹਿਗੁਰੂ ਬਾਬਾ ਜੀ।
ਜਹਾਜ਼ ਵਿੱਚ ਵੀ ਫਿਰ ਕੀਰਤਨ ਕਰਦੇ ਜਾਇਓ। ਨਹੀਂ, ਜਹਾਜ਼ 'ਚ ਵੀ ਕੀਰਤਨ ਕਰਦੇ ਜਾਇਓ। ਛੈਣੇ ਹੈਗੇ ਨੇ, ਢੋਲਕੀ ਵੀ ਹੈਗੀ ਆ, ਨਾਲ ਲੈ ਜਿਓ ਬਸ।
ਉਹ ਜੈਕਾਰਾ ਲਾਉਂਦਾ ਥੱਲੇ ਉਤਰੂਗਾ ਗੋਰਾ, ਜੈਕਾਰਾ ਲਾਉਂਦੇ ਜਾਊਗਾ।
ਜੈਕਾਰਾ ਠੀਕ ਆ।
ਜਦੋਂ ਲੈਂਡ ਕਰੋ ਨਾ ਗੋਰੇ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਉਹਦੇ ਇੱਥੇ ਦੇਖਣ, ਭਾਜੀ ਕੀ ਹੋ ਗਿਆ ਜੇ, ਭਾਈ ਠੀਕ ਜੇ, ਭਾਜੀ ਕੀ ਦੇਖ ਲਿਆ ਜੇ ਜਹਾਜ਼ ਵਿੱਚ? ਜਿਹੜੇ ਭਾਜੀ ਸੰਗਤ ਹੀ ਬੜੀ ਵਧੀਆ, ਮੈਂ ਕਿਹਾ ਦਿਲ ਖੁਸ਼ ਹੋ ਗਿਆ ਮੇਰਾ।
ਹਾਂ, ਹੌਲੀ ਹੌਲੀ ਭਰਾਵਾ ਆਵੇਗਾ ਇੱਧਰ।
ਚਲੋ ਹੁਣ ਇੱਕ ਮਿੰਟ ਆਪਾਂ ਆਪਣਾ ਕੰਮ ਕਰ ਲਈਏ ਮਾੜਾ ਜਿਹਾ।
ਹਾਂ।
VIP ਪਾਸ।
ਹਾਂ, VIP ਪਾਸ ਜਿਹੜਾ ਤੇਰਾ ਇਹ ਕਈ ਵਾਰ ਚੱਲਦਾ ਹੀ ਨਹੀਂ।
ਉਹ ਐਕਚੁਅਲੀ
ਉਹ ਐਡੇ ਭੈੜੇ ਆ ਸਾਡੇ ਨਾ, ਉਹ ਸਾਡੇ ਟੋਲ 'ਚ ਪੈਸੇ ਵੀ, ਕਾਰਡ ਵੀ ਸਾਡਾ ਬਣਿਆ, ਟੋਲ 'ਚ ਪੈਸੇ ਹੈਗੇ ਆ, ਉਹ ਪੈਸੇ ਕੱਟ ਲੈਂਦੇ ਉੱਥੋਂ ਵੇਖ ਕੇ ਅੱਗੋਂ ਨੰਬਰ ਲਾ ਕੇ।
ਕਹਿੰਦੇ ਭਾਜੀ,
ਹਾਰ ਕੇ ਅਸੀਂ ਉੱਥੋਂ ਲਾ ਹੀ ਦਿੱਤਾ ਉਹਨੂੰ ਵੀ ਤੁਸੀਂ ਉੱਥੋਂ ਪੈਸੇ ਕੱਟੀ ਜਾਂਦੇ ਜੇ।
ਤੁਹਾਡੀਆਂ ਸੜਕਾਂ ਤੁਹਾਡੇ ਲਈ ਨਹੀਂ ਬਣੀਆਂ। ਕਹਿੰਦੇ ਭਾਈ ਸਾਡੀਆਂ ਸੜਕਾਂ ਨਹੀਂ ਤੁਹਾਡੇ ਇਹਦੇ ਵਰਗੇ ਮਹਾਨ ਬੰਦਿਆਂ ਲਈ ਆ, ਕਿਰਪਾ ਕਰਕੇ ਤੁਸੀਂ ਜੈਟ ਕਰੋ, ਆਪਣਾ ਪ੍ਰਾਈਵੇਟ ਜੈਟ ਖਰੀਦੋ, ਉਹਦੇ ਉੱਤੇ ਆਇਆ ਕਰੋ ਤੁਸੀਂ, ਸਾਨੂੰ ਸ਼ਰਮ ਆਉਂਦੀ ਭਾਜੀ।
ਅੱਛਾ,
ਮੈਨੂੰ ਟੈਂਪਰੇਚਰ ਨੀਚੇ ਕਰ।
ਠੀਕ ਹੈ, ਸੜਕਾਂ ਨਹੀਂ ਮਿਲਦੀ, ਮੈਨੂੰ ਸਮਝ ਨੀ ਲੱਗੀ ਤੇਰੀ ਗੱਲ ਦੀ।
ਕਹਿੰਦੇ ਕਿ ਬੜੇ ਮਹਾਨ ਬੰਦੇ ਜੇ, ਆਪਣਾ ਜੈਟ ਜੁੱਟ ਖਰੀਦੋ ਤੁਸੀਂ, ਕੀ ਤੇ ਗੱਡੀ ਦੇ ਚੱਕਰ 'ਚ ਪਏ ਜੇ।
ਚਲੋ, ਉਹ ਕੋਈ ਜੱਟ ਦੀ ਕਿਹੜੀ ਗੱਲ ਆ, ਬਾਬਾ ਜੀ ਦੀ ਕਿ ਜਦੋਂ ਕਿਰਪਾ ਹੀ ਪਤਾ ਨਹੀਂ ਲੱਗਦਾ ਕਿਹੜੀ ਵੇਲੇ ਹਨਾ
ਵਾਕਈ ਗੱਲ ਸਹੀ ਹੈ। ਖਾਲਸਾ ਜੀ ਤੁਰ ਪਓ।
ਬਾਬਾ ਜੀ ਲਾ ਦੇਣਾ ਵੀਜ਼ਾ ਹੁਣ ਦੇਖੀ।
ਕੀ ਕਰ ਦੇਣਾ, ਕੀ ਕਰ ਦੇਣਾ ਬਾਬਾ ਜੀ ਨੇ।
ਆ ਗਿਆ ਬਸ ਤੇਰਾ ਵੀਜ਼ਾ।
ਉਹ ਮੈਂ ਕਿਹਾ ਬਸ ਆ ਗਿਆ ਜੀ।
ਇੱਧਰ ਵੇ ਆ ਵੀ ਇੱਧਰ ਪਿੱਛੇ ਵੀਜ਼ਾ ਲਾਤਾ ਹੀ ਭੂਜੀ ਨੇ। ਹੈਲੋ ਸਾਵਲ, ਲਵਾਉਣਾ ਵੀਜ਼ਾ ਲਵਾ ਲਾ ਭੂਜੀ ਕੋ।
ਹਾਂ, ਮੈਂ ਵੀਜ਼ਾ ਲਾਤਾ ਹੀ ਤੇਰਾ। ਸਾਵਲ ਤੇਰਾ ਵੀ ਲਾਤਾ, ਵਰੁਣ ਤੇਰਾ ਵੀ ਲਾਤਾ।
ਤੁਸੀਂ ਉਧਰ ਇੰਗਲੈਂਡ ਵੱਲ ਜਾਓ, ਆਪਾਂ ਉਧਰ ਅਮਰੀਕਾ ਵੱਲ ਜਾਂਦੇ ਹਾਂ।
ਲੈ ਗਿਆ ਉਧਰ।
ਨਹੀਂ, ਚਾਚਾ ਤੇਰਾ ਕਹਿਣ ਡਿਆ ਆ ਜਾ।
ਆਹੋ, ਤੇ ਕਹਿਣ ਡੇ ਵੀ ਆ ਜਾ, ਮੈਂ ਪੇਪਰ ਭੇਜਦਾ, ਆ ਜਾ ਵੀ ਲੈ
ਮੈਂ ਫਿਰ ਮੈਂ ਚੱਲ
ਕਿਹਨੂੰ
ਲਾ ਆਈ ਭੂਜੀ ਨੂੰ, ਭੂਜੀ ਨੂੰ ਵੀ ਆ ਜਾ।
ਦੇਖਦੀ ਆ ਹੁਣ ਸਰਦੀਆਂ 'ਚ ਫਿਰ ਇੱਕ ਛੁੱਟੀ ਲਾਈਏ।
ਝੂਟੀਆਂ ਲਾਉਂਦੇ ਰਹੋ, ਸਾਨੂੰ ਨਾ ਲੈ ਕੇ ਜਾਇਓ ਤੁਸੀਂ।
ਨਾ, ਮੈਂ ਤੈਨੂੰ ਪਹਿਲਾਂ।
ਉਹ ਤੇ ਕਹਿੰਦੇ ਆ ਜਾਓ, ਤੇ ਕਹਿਣ ਡੇ ਆਓ, ਅਸੀਂ ਆਪ ਹੀ ਨਹੀਂ ਜਾਣਦੇ ਕੀ ਕਰਨਾ ਜਾ ਕੇ।
ਆਪਾਂ ਸਾਰੇ ਚੱਲਦੇ ਆ।
ਹਾਂ ਠੀਕ ਆ, ਚੱਲਦੇ ਆ।
ਉਹ ਪਾ ਕੱਢ ਲਾ ਹੁਣ, ਕੱਲ ਕੱਢਣਾ ਹੀ ਓ।
ਯਾਰ ਏਸੀ ਘੱਟ ਕਰ ਹਾਂ, ਘੱਟ ਕੀਤਾ ਸਾਵਨ, ਘੱਟ ਕਰੋ ਏਸੀ ਕਹਿੰਦਾ।
ਹਾਂਜੀ, ਏਸੀ ਘੱਟ ਕਰੀਏ।
ਕਹਿੰਦਾ ਏਸੀ ਘੱਟ ਕਰੋ। ਠੀਕ ਹੈ।
ਬਸ ਅਸੀਂ ਤਾਂ ਪਹੁੰਚਣ ਵਾਲੇ ਏਅਰਪੋਰਟ ਤੇ।
ਤੇ ਮੈਨੂੰ ਲੱਗਦਾ ਜਿੰਨਾ ਚੜਾਉਣਾ ਵਾ ਉਹਨਾਂ ਲੇਟ ਹੋ ਜਾਣਾ ਜੀ।
ਤੇ ਕਿਉਂ?
ਆਪਾਂ ਪਹਿਲਾਂ ਪਹੁੰਚਣਾ ਉਹਨਾਂ ਤੋਂ।
ਨਹੀਂ ਨਹੀਂ, ਪਹੁੰਚ ਜਾਣਾ ਟਾਈਮ ਨਹੀਂ। ਤੇ ਬਾਕੀ ਚਲੋ ਜੀ, ਬੱਚੇ ਹੁਣ ਅਜੇ ਚੱਲੇ ਆ ਤੇ ਤਰੱਕੀਆਂ ਕਰਨ ਆਪਣੀਆਂ ਹਨਾ।
ਮੋਰ ਵੀ ਹੈਗਾ ਕੋਈ ਇੱਧਰ ਅੱਜ।
ਮੋਰ ਧੁੱਪ 'ਚ ਕਿੱਥੋਂ ਨਿਕਲ ਆਉਣੇ? ਤੇ ਬੱਚੇ ਚਲੋ ਮਿਹਨਤਾਂ ਕਰਨ ਡੇ ਆ ਤੇ ਵਾਹਿਗੁਰੂ ਸਭ ਨੂੰ ਹਨਾ ਤਰੱਕੀਆਂ ਬਖਸ਼ਣ, ਉੱਥੋਂ ਸੈੱਟ ਹੋ ਕੇ ਆਉਣ ਹਨਾ, PR ਹੋ ਕੇ ਆਉਣ ਜੇ ਹੁਣ ਗਏ ਆ ਤੇ।
ਨਿਕਲੋ ਬਾਹਰ ਓਏ, ਤੁਹਾਨੂੰ ਦੇਖਣ ਆਏ ਨੇ। ਓਕੇ।
ਇਹੀ ਅਰਦਾਸ ਆ ਸਾਡੀ ਤੇ, ਹੈ ਨਾ? ਕਿਉਂ?
ਹਾਂਜੀ।
ਮੈਂ ਕਿਹਾ ਹੁਣ PR ਹੋ ਕੇ ਆਉਣ ਛੇਤੀ ਛੇਤੀ।
ਵਾਕਈ ਗੱਲ ਸਹੀ ਹੈ।
ਤੇ ਇਹੀ ਅਰਦਾਸ ਆ ਸਾਡੀ ਵੀ ਜੇ ਗਏ ਆ, ਮਿਹਨਤਾਂ ਕਰਨ ਤੇ ਅੱਗੇ ਲਾਈਫ 'ਚ ਅੱਗੇ ਵਧਣ।
ਸਾਰੇ ਜਣੇ ਅੱਗੇ ਵਧਣ, ਸਾਰੇ ਅੱਗੇ ਜਾਣ।
ਸਾਰੇ ਅੱਗੇ ਵਧਣ, ਸਭ ਦੇ ਬੱਚੇ ਜਿਹੜੇ ਆ ਸੈੱਟ ਹੋਣ। ਤੇ ਸਾਵਲ ਇੱਥੇ ਆ ਕੇ ਨਾ ਉਹ ਮੋੜ ਜਿਹੇ ਬੜੇ ਦੇਖਦੇ ਹੁੰਦੇ, ਵਰੁਣ ਬਾਰ-ਬਾਰ ਮੋੜ ਵੇਖਦੇ ਆ। ਸੋ ਇਹ ਵਲੌਗ ਦੀ ਕਰਦੇ ਆ ਆਪਾਂ ਸਮਾਪਤੀ ਇੱਥੇ। ਹੁਣ ਅਗਲਾ ਵਲੌਗ ਹੈਗਾ ਏਅਰਪੋਰਟ ਤੇ ਜਾ ਕੇ ਸ਼ੁਰੂ ਕਰਾਂਗੇ। ਤੇ ਫਿਰ ਇਹਦੇ ਵਿੱਚ ਤੁਸੀਂ ਦੱਸਿਓ, ਗੈਸ ਕਰਿਓ ਇਹ ਵਾਲੇ 'ਚ ਵੀ ਕੌਣ ਗਿਆ, ਤੇ ਨਾ ਥੱਲੇ ਕੌਣ ਗਿਆ ਹੋਊਗਾ ਸਾਡੀ ਫੈਮਿਲੀ 'ਚ ਬਾਹਰ। ਅਗਲਾ ਵਲੌਗ ਆਪਾਂ ਜਿਹੜਾ ਹੁਣ ਨੈਕਸਟ ਡੇ ਪਾਵਾਂਗੇ,
ਮਤਲਬ ਤੁਹਾਡਾ ਸਾਰਾ ਟੱਬਰ ਹੀ ਬਾਹਰ ਆ, ਉਧਰ ਨਾਨਕੇ ਦਾਦਕੇ ਸਭ ਬਾਹਰ ਹੀ ਬਾਹਰ ਤੁਰੇ ਫਿਰਦੇ। ਇੱਥੇ ਤੇ ਰਹੇ ਬੜੇ ਘੱਟ ਜਣੇ ਗਏ ਆ।
ਵਾਕਿਆ ਨਾਨਕਿਆਂ 'ਚ ਹੁਣ 70-80 ਜਾਣੇ ਆ, ਜਿਨ੍ਹਾਂ ਦੇ ਵਿੱਚੋਂ ਆਪਾਂ ਫੈਮਿਲੀ ਦੇ ਸਾਰੇ ਗਿਣੀਏ, ਕਿੰਨੇ ਜਾਣੇ ਆਪਾਂ ਬਣਦੇ ਆ, ਜਿਨ੍ਹਾਂ 'ਚੋਂ ਆਪਾਂ ਪੰਜ ਜੀ ਇੱਥੇ ਆ ਬਸ ਉਹ।
ਪੰਜ ਜੀ ਇੱਥੇ।
ਪੰਜ ਜੀ ਇੱਥੇ, ਬਾਕੀ ਸਭ। ਤੇ ਇੱਧਰ ਦਾਦਕਿਆਂ 'ਚੋਂ ਵੀ ਕੌਣ ਆ? ਆਈ ਆ ਬਸ, ਬਾਕੀ ਬਾਕੀ ਸਾਰੇ ਬਾਹਰ।
ਬਸ, ਬਾਕੀ ਸਾਰੇ ਬਾਹਰ।
ਇਹ ਆ, ਸੋ ਸਾਰਿਆਂ ਦਾ ਹੀ ਇਹੀ ਹੋ ਗਿਆ, ਜਿੱਥੇ ਜਾਓ ਬੱਚੇ ਤੇ ਕਿਸੇ ਦੇ ਵੀ ਇੱਥੇ ਨਹੀਂ ਨਾ ਹੈਗੇ। ਜਿਹਦੇ ਮਰਜ਼ੀ ਬੱਚੇ ਵੇਖ, ਬੱਚੇ ਤੇ ਬਜ਼ੁਰਗ ਰਹਿ ਗਏ ਸਿਰਫ ਸਾਡੇ ਵਰਗੇ, ਮਤਲਬ ਜਿੱਧਰ ਸਾਡੀ ਏਜ ਵਾਲੇ ਨਾ ਉਹ ਇਹਨੂੰ ਛੱਡ ਸਕਦੇ ਆ, ਤੇ ਉਹੀ ਰਹਿ ਗਏ ਬੱਚੇ ਤੇ ਬੁੱਢੇ ਤੇ ਤਕਰੀਬਨ ਸਾਰੇ ਬਾਹਰ ਹੀ ਆ ਹੁਣ। ਕਿਉਂ, ਹੈ ਕਿ ਨਹੀਂ?